ਜੇਕਰ ਤੁਸੀਂ ਵੀ ਦੇਖਦੇ ਹੋ ਲਗਾਤਾਰ ਸਕ੍ਰੀਨ ਜਾਂ ਫਿਰ ਮੋਬਾਈਲ ਫੋਨ, ਤਾਂ ਹੋ ਜਾਓ ਸਾਵਧਾਨ, ਵੱਧ ਰਹੀ ਹੈ ਅੱਖਾਂ ਦੀ ਇਹ ਬਿਮਾਰੀ। ਜਾਣੋ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਜੇਕਰ ਤੁਸੀਂ ਵੀ ਰੋਜ਼ਾਨਾ ਘੰਟਿਆਂ ਬਹਿ ਕੇ ਸਕ੍ਰੀਨ ਦੇ ਉੱਤੇ ਅੱਖਾਂ ਲਾ ਕੇ ਰਹਿੰਦੇ ਹੋ ਜਾਂ ਫਿਰ ਲਗਾਤਾਰ ਮੋਬਾਈਲ ਫੋਨ ਦੇਖਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਅੱਜਕੱਲ੍ਹ ਹਰ ਕੋਈ ਕੰਮ ਕਰ ਰਿਹਾ, ਕੰਮ ਦੇ ਪ੍ਰਤੀ ਜਿਹੜਾ ਕਿ ਆਫਿਸ ਜਾਂਦਾ ਹੈ ਤੇ ਅੱਜਕੱਲ੍ਹ ਹਰ ਕੰਮ ਡਿਜੀਟਲ ਮਾਰਕੀਟਿੰਗ ਦੇ ਵਿੱਚ ਹੁੰਦਾ ਹੈਗਾ ਤੇ ਕੰਪਿਊਟਰ ਦੇ ਉੱਤੇ ਲੋਕ ਆਪਣੀ ਨਿਗਾਹ ਰੱਖ ਕੇ ਜਿਹੜਾ ਕਿ ਕੰਮ ਕਰਦੇ ਨੇ। ਪਰ ਡਿਜੀਟਲ ਸਕ੍ਰੀਨ ਦੇ ਉੱਤੇ ਘੰਟਿਆਂ ਸਮਾਂ ਬਿਤਾਉਣ ਵਾਲਿਆਂ ਦੇ ਲਈ ਇੱਕ ਵੱਡੀ ਚੇਤਾਵਨੀ ਸਾਹਮਣੇ ਆਈ ਹੈ। ਦਰਅਸਲ ਇੱਕ ਅਧਿਐਨ ਦੇ ਮੁਤਾਬਕ ਰੋਜ਼ਾਨਾ 1 ਘੰਟਾ ਸਮਾਰਟਫੋਨ ਜਾਂ ਫਿਰ ਲੈਪਟਾਪ ਦੇ ਉੱਤੇ ਬਿਤਾਉਣ ਦੇ ਨਾਲ ਮਾਈਪੀਓ ਨਾਮਕ ਦੀ ਇੱਕ ਬਿਮਾਰੀ ਹੈ, ਉਹਦਾ ਖਤਰਾ ਜਿਹੜਾ ਕਿ ਵੱਧ ਸਕਦਾ, ਯਾਨੀ ਕਿ ਨਜ਼ਦੀਕੀ ਨਜ਼ਰ ਕਮਜ਼ੋਰ ਹੋਣ ਦੀ ਬਿਮਾਰੀ ਹੈ, ਉਸ ਦਾ ਖਤਰਾ ਵੱਧ ਸਕਦਾ। ਹਾਲਾਂਕਿ ਵੱਧ ਸਮੇਂ ਤੱਕ ਸਕ੍ਰੀਨ ਦੇਖਣਾ ਅੱਖਾਂ ਦੀ ਰੋਸ਼ਨੀ ਦੇ ਲਈ ਨੁਕਸਾਨਦੇਹ ਹੁੰਦਾ, ਪਰ ਇਹ ਬਿਮਾਰੀ ਹੋਰ ਵੀ ਗੰਭੀਰ ਪਾਈ ਗਈ ਹੈ। ਦਰਅਸਲ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮੈਟਾ ਐਨਾਲਾਈਸਿਸ ਦੇ ਵਿੱਚ ਪਤਾ ਲੱਗਿਆ ਹੈਗਾ ਕਿ ਸਿਰਫ 1 ਘੰਟਾ ਹੀ ਸਕ੍ਰੀਨ ਦੇਖਣਾ ਅੱਖਾਂ ਦੇ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ। ਤੇ ਜੇਕਰ ਸ਼ੋਧਕਰਤਿਆਂ ਦੀ ਮੁਤਾਬਕ ਜੇਕਰ ਉਹਨਾਂ ਦੀ ਮੰਨੀਏ ਤਾਂ ਜਿੰਨਾ ਵੱਧ ਸਕ੍ਰੀਨ ਟਾਈਮ, ਓਨਾ ਹੀ ਵੱਧ ਅੱਖਾਂ ਦੀ ਰੋਸ਼ਨੀ ਦੇ ਉੱਤੇ ਅਸਰ ਪੈਂਦਾ ਹੈ। ਤਾਂ ਮਾਈਪੀਓ ਇੱਕ ਅਜਿਹਾ ਰੋਗ ਹੈ ਜਿਸ ਦੇ ਵਿੱਚ ਅੱਖਾਂ ਤੋਂ ਚੀਜ਼ਾਂ ਜਿਹੜੀ ਕਿ ਧੁੰਦਲੀਆਂ ਦਿਖਣ ਲੱਗਦੀਆਂ ਨੇ। ਇਹ ਬਿਮਾਰੀ ਆਮ ਤੌਰ ਦੇ ਉੱਤੇ ਹੁੰਦੀ ਹੈ, ਪਰ ਡਿਜੀਟਲ ਸਕ੍ਰੀਨ ਦੇ ਉੱਤੇ ਵੱਧ ਸਮਾਂ ਬਿਤਾਉਣ ਦੇ ਕਾਰਨ ਇਹ ਹੁਣ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜਾ ਇਹ ਅਧਿਐਨ ਕੀਤਾ ਗਿਆ, ਉਸ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ 45 ਵਿਸ਼ਲੇਸ਼ਣ ਕੀਤੇ ਗਏ ਨੇ ਇਸ ਅਧਿਐਨ ਦੇ ਵਿੱਚ, ਜਿਸ ਦੇ ਵਿੱਚ 3,35,000 ਲੋਕ, ਬੱਚਿਆਂ ਤੋਂ ਲੈ ਕੇ ਯੁਵਾ ਅਤੇ ਬਜ਼ੁਰਗ ਵੀ ਇਸ ਦੇ ਵਿੱਚ ਸ਼ਾਮਿਲ ਨੇ। ਤਾਂ ਨਤੀਜੇ ਵਿਚਕਾਰ ਇਹ ਸਾਹਮਣੇ ਆਇਆ ਹੈਗਾ ਕਿ ਅਧਿਕਾਰਤ ਲੋਕਾਂ ਦੇ ਵਿੱਚ ਦ੍ਰਿਸ਼ਟੀ ਦੋਣ ਦਾ ਮੁੱਖ ਕਾਰਨ ਸਮਾਰਟਫੋਨ ਜਾਂ ਫਿਰ ਲੈਪਟਾਪ ਦੇ ਉੱਤੇ ਵਧੇਰੇ ਸਮਾਂ ਬਿਤਾਉਣਾ ਹੀ ਹੈਗਾ। ਤਾਂ ਮਾਈਪੀਆ ਇੱਕ ਅਜਿਹੀ ਅੱਖਾਂ ਦੀ ਸਮੱਸਿਆ ਹੈ ਜਿਸ ਦੇ ਵਿੱਚ ਦੂਰ ਦੀਆਂ ਚੀਜ਼ਾਂ ਧੁੰਦਲੀਆਂ ਦਿਖਦੀਆਂ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਬਿਮਾਰੀ ਦੇ ਬਾਰੇ ਨਹੀਂ ਪਤਾ ਹੁੰਦਾ ਤੇ ਉਹ ਦਿਨ ਰਾਤ, ਕਈ ਕਈ ਲੋਕ ਤਾਂ ਸਾਰਾ ਦਿਨ ਮੋਬਾਈਲ ਹੀ ਚਲਾਉਂਦੇ ਨੇ, ਖਾਸ ਕਰਕੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਮੋਬਾਈਲ ਫੋਨ ਦਾ ਕਰੇਜ਼ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਉਹ ਆਪਣੀ ਪੇਰੈਂਟਸ ਦੀ ਕੋਈ ਵੀ ਗੱਲ ਜੇਕਰ ਮੰਨਦੇ ਵੀ ਨੇ ਤਾਂ ਉਹਨਾਂ ਨੂੰ ਪਹਿਲਾਂ ਸਮਾਰਟਫੋਨ ਚਾਹੀਦਾ ਹੁੰਦਾ ਹੈ। ਤਾਂ ਆਪਣੇ ਬੱਚਿਆਂ ਨੂੰ ਇਹ ਗੱਲ ਜ਼ਰੂਰ ਸਮਝਾਇਓ, ਇਹ ਬੱਚਿਆਂ ਤੱਕ ਇਹ ਖਬਰ ਇੱਕ ਵਾਰ ਜ਼ਰੂਰ ਪਹੁੰਚਾ ਦਿਓ, ਕਿਉਂਕਿ ਹਰ ਘਰ ਦੇ ਵਿੱਚ ਅੱਜ ਕੱਲ੍ਹ ਸਮਾਰਟਫੋਨ ਹੈ। ਕੋਈ ਵੀ ਘਰ ਅਜਿਹਾ ਨਹੀਂ ਹੋਵੇਗਾ ਜਿੱਥੇ ਕਿ ਕੋਈ ਵੀ ਬੱਚਾ ਜਾਂ ਫਿਰ ਕੋਈ ਵਿਅਕਤੀ, ਅੱਜ ਕੱਲ੍ਹ ਤਾਂ ਮਾਪੇ ਵੀ ਜਿਹੜੇ ਕਿ ਮੋਬਾਈਲ ਫੋਨ ਦੇਖਦੇ ਨੇ, ਤਾਂ ਮੋਬਾਈਲ ਦੇਖੋ, ਪਰ ਜ਼ਿਆਦਾ ਸਮਾਂ ਮੋਬਾਈਲ ਦੇ ਉੱਤੇ ਬਿਤਾਉਣਾ ਵੀ ਤੁਹਾਡੇ ਲਈ ਨੁਕਸਾਨਦੇਹ ਹੋ ਸਕਦਾ ਹੈ। ਦੱਸ ਦਈਏ ਕਿ ਮਾਈਪੀਓ ਇੱਕ ਅਜਿਹੀ ਬਿਮਾਰੀ ਹੈ, ਇਹ ਅੱਖਾਂ ਦੇ ਲੈਂਸ ਜਾਂ ਫਿਰ ਕੋਰਨੀਆ ਦੇ ਆਕਾਰ ਦੇ ਵਿੱਚ ਪਾਏ ਆਏ ਬਦਲਾਵ ਦੇ ਕਾਰਨ ਹੁੰਦਾ ਹੈ, ਜੋ ਵੇਖਣ ਦੀ ਸਮਰੱਥਾ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਮਾਈਪੀਆ ਆਮ ਤੌਰ ਦੇ ਉੱਤੇ ਬਚਪਨ ਦੇ ਵਿੱਚ ਸ਼ੁਰੂ ਹੁੰਦੀ ਹੈ, ਪਰ ਹੁਣ ਇਹ ਬਾਲਗਾਂ ਦੇ ਵਿੱਚ ਤੇਜ਼ੀ ਦੇ ਨਾਲ ਵੱਧ ਰਹੀ ਹੈ। ਨਵੇਂ ਅਧਿਐਨ ਦੇ ਮੁਤਾਬਕ ਉਹ ਲੋਕ ਜੋ ਕਿ ਲੰਬੇ ਸਮੇਂ ਤੱਕ ਸਕਰੀਨ ਦੇ ਸੰਪਰਕ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਵਿੱਚ ਮਾਈਪੀਆ ਹੋਣ ਦੀ ਸੰਭਾਵਨਾ ਹੋਰ ਵੱਧ ਜਾਂਦੀ ਹੈ। ਹੁਣ ਇਹਦੇ ਲੱਛਣ ਕਿਹੜੇ ਨੇ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦੱਸਦੇ ਹਾਂ। ਦਰਅਸਲ ਇਸ ਦੇ ਲੱਛਣ ਨੇ ਜਿਵੇਂ ਕਿ ਦੂਰ ਦੀਆਂ ਚੀਜ਼ਾਂ ਧੁੰਦਲੀਆਂ ਦਿਖਣਾ, ਅੱਖਾਂ ਦੇ ਵਿੱਚ ਤਣਾਅ ਅਤੇ ਥਕਾਵਟ ਮਹਿਸੂਸ ਹੋਣਾ, ਸਿਰ ਦਰਦ ਹੋਣਾ, ਵਾਰ-ਵਾਰ ਅੱਖਾਂ ਝਪਕਾਉਣਾ, ਅੱਖਾਂ ਦੇ ਵਿੱਚ ਪਾਣੀ ਆਉਣਾ, ਬਹੁਤ ਨੇੜੇ ਬੈਠ ਕੇ ਟੀਵੀ ਦੇਖਣਾ, ਤੇ ਇਹ ਲੱਛਣ ਹੁੰਦੇ ਨੇ ਮਾਈਪੀਆ ਨਾਮਕ ਦੀ ਇਸ ਬਿਮਾਰੀ ਦਾ। ਜੇਕਰ ਤੁਹਾਨੂੰ ਵੀ ਅਜਿਹੇ ਲੱਛਣ ਹੁੰਦੇ ਨੇ ਤਾਂ ਆਪਣੇ ਨੇੜਲੇ ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਇਹ ਖਬਰ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਜੇਕਰ ਤੁਸੀਂ ਵੀ ਮਾਈਪੀਆ ਨਾਮਕ ਦੀ ਬਿਮਾਰੀ ਤੋਂ ਪੀੜਿਤ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਡੇ ਵੀ ਘਰ ਦੇ ਵਿੱਚ ਬੱਚੇ ਮੋਬਾਈਲ ਫੋਨ ਜਾਂ ਫਿਰ ਲੈਪਟਾਪ ਜਾਂ ਫਿਰ ਕਿਸੇ ਵੀ ਸਕਰੀਨ ਦੇ ਉੱਤੇ ਜ਼ਿਆਦਾ ਸਮਾਂ ਬਿਤਾਉਂਦੇ ਹੈ, ਤਾਂ ਉਹਨਾਂ ਨੂੰ ਅੱਜ ਤੋਂ ਹੀ ਜਿਹੜਾ ਕਿ ਸਮਝਾਓ, ਉਹਨਾਂ ਨੂੰ ਦੂਰ ਰਹਿਣ ਦੀ ਸਲਾਹ ਦਿਓ ਤੇ ਉਹਨਾਂ ਨੂੰ ਪਿਆਰ ਨਾਲ ਸਮਝਾਓ ਕਿ ਤੁਹਾਡੇ ਲਈ ਇਹ ਨੁਕਸਾਨਦਾਈ ਹੋ ਸਕਦਾ ਹੈ। ਖਾਸ ਕਰਕੇ ਜਿਹੜੇ ਜ਼ਿਆਦਾ ਟਾਈਮ, ਅੱਜ ਕੱਲ੍ਹ ਤਾਂ ਹੁਣ ਲੋਕ ਘੰਟਾ, 2 ਘੰਟਾ, 3 ਘੰਟੇ ਸਾਰਾ ਦਿਨ ਨਿਕਲ ਜਾਂਦਾ ਹੈ, ਫੋਨ ਦੇ ਉੱਤੇ ਲੱਗੇ ਰਹਿੰਦੇ ਨੇ।